ਸ੍ਰੀ ਮੁਕਤਸਰ ਸਾਹਿਬ ਵਿਖੇ ਪੰਜਾਬ ਹਾਰਸ ਸ਼ੋਅ ਹੈ ਜਿਹੜਾ ਸ਼ੁਰੂ ਹੋ ਗਿਆ ਅਤੇ ਇਸ ਦੌਰਾਨ ਘੋੜ ਸਵਾਰੀ ਦੇ ਦੌਰਾਨ ਚਾਰ ਦਿਨ ਵੱਖ-ਵੱਖ ਘੋੜਿਆਂ ਦੇ ਮੁਕਾਬਲੇ ਕਰਵਾਏ ਜਾਣਗੇ ਅਤੇ ਇਹਨਾਂ ਮੁਕਾਬਲਿਆਂ ਦੇ ਵਿੱਚ ਵੱਖ-ਵੱਖ ਥਾਵਾਂ ਤੋਂ ਘੋੜਾ ਪਾਲਕ ਭਾਗ ਲੈ ਰਹੇ ਨੇ। ਦੱਸ ਦਈਏ ਕਿ ਪੰਜਾਬ ਹਾਰਸ ਸ਼ੋਅ ਸ੍ਰੀ ਮੁਕਤਸਰ ਸਾਹਿਬ ਤੋਂ ਗੁਰੂ ਹਰਸਹਾਏ ਰੋਡ ਦੇ ਉੱਤੇ ਪਸ਼ੂ ਮੰਡੀ ਦੇ ਨਾਲ ਸ਼ੁਰੂ ਹੋ ਗਿਆ ਅਤੇ ਇਸ ਘੋੜਸਵਾਰੀ ਦੇ ਵਿੱਚ ਘੋੜਿਆਂ ਦੀਆਂ ਨਸਲਾਂ ਦੇ ਵੱਖ-ਵੱਖ ਕਿਸਮਾਂ ਦੇ ਮੁਕਾਬਲੇ ਕਰਵਾਏ ਜਾ ਰਹੇ ਨੇ ਅਤੇ ਇਸ ਘੋੜਸਵਾਰੀ ਦੇ ਦੌਰਾਨ ਦੇਸ਼ ਦੇ ਵੱਖ-ਵੱਖ ਹਿੱਸਿਆਂ ਤੋਂ ਘੋੜਾ ਪਾਲਕ ਨੇ ਜਿਹੜੇ ਹਿੱਸਾ ਲੈ ਰਹੇ ਨੇ। ਉੱਥੇ ਨੌਂ ਜਨਵਰੀ ਤੋਂ ਸ਼ੁਰੂ ਹੋਇਆ ਇਹ ਘੋੜਸਵਾਰ ਸ਼ੋਅ ਬਾਰਾਂ ਜਨਵਰੀ ਤੱਕ ਜਾਰੀ ਰਹੇਗਾ। ਦੱਸ ਦਈਏ ਕਿ ਕਰੀਬ ਸੱਤ ਸਾਲ ਪਹਿਲਾਂ ਪੰਜਾਬ ਸਰਕਾਰ ਵੱਲੋਂ ਸ੍ਰੀ ਮੁਕਤਸਰ ਸਾਹਿਬ ਵਿਖੇ ਲਗਾਤਾਰ ਪਸ਼ੂ ਧਨ ਚੈਂਪੀਅਨਸ਼ਿਪ ਹੈ ਜਿਹੜੀ ਕਰਵਾਈ ਜਾਂਦੀ ਰਹੀ ਹੈ, ਪਰ ਕਰੀਬ ਸੱਤ ਸਾਲਾਂ ਤੋਂ ਇਸ ਦਾ ਆਯੋਜਨ ਹੈ ਜਿਹੜਾ ਨਹੀਂ ਕੀਤਾ ਗਿਆ ਤੇ ਪਿਛਲੇ ਸਾਲ ਤੋਂ ਘੋੜਾ ਪਾਲਕਾਂ ਨੇ ਆਪਣੇ ਤੌਰ ਦੇ ਉੱਤੇ ਇਸ ਅਸਥਾਨ ਦੇ ਉੱਤੇ ਪੰਜਾਬ ਘੋੜਸਵਾਰੀ ਦਾ ਆਯੋਜਨ ਹੈ ਜਿਹੜਾ ਕਰਨਾ ਸ਼ੁਰੂ ਕਰ ਦਿੱਤਾ, ਜਿਸ ਤੋਂ ਬਾਅਦ ਹੁਣ ਇਹ ਘੋੜਸਵਾਰੀ ਦੇ ਜਿਹੜੇ ਮੁਕਾਬਲੇ ਨੇ ਦੇਖਣ ਨੂੰ ਮਿਲ ਰਹੇ ਨੇ।
ਕਿ ਬੜੀ ਖੁਸ਼ਨਸੀਬੀ ਆਪਣੇ ਪੰਜਾਬੀਆਂ ਦੀ ਕਿ ਜਿਹੜਾ ਘੋੜਾ ਜਾਨਵਰ ਆਪਾਂ ਨੂੰ ਗੁਰੂ ਮਹਾਰਾਜ ਦਿੱਤਾ ਹੋਇਆ, ਘਰ ਦਾ ਭਾਗ ਗਿਣਦੇ ਆ, ਗੁਰੂ ਮਹਾਰਾਜ ਜਾਨਵਰ ਹੈ। ਤੇ ਅੱਜ ਪ੍ਰਮਾਤਮਾ ਦੀ ਕਿਰਪਾ ਨਾਲ ਸਾਨੂੰ ਸਾਰੇ ਭੈਣ ਭਰਾਵਾਂ ਨੂੰ ਸਹਿਯੋਗ ਮਿਲਿਆ ਕਿ ਅਸੀਂ ਦੂਜਾ ਵਾਰੀ ਘੋੜ ਦੀ ਕੰਪੀਟੀਸ਼ਨ ਕਰਾ ਰਹੇ ਹਾਂ। ਤੇ ਵਿਲੱਖਣਤਾ ਸਾਡੇ ਹਾਰਸ ਸ਼ੋਅ ਦੀ ਆ ਹੈ ਕਿ ਇਮਾਨਦਾਰੀ, ਇਨਸਾਨੀਅਤ, ਸਫਾਈ, ਜਿੱਥੇ ਵੀ ਜੋ ਜਿਹਨੂੰ ਜੋ ਮਿਲਦਾ ਹੈ, ਜਿਹਦਾ ਜੋ ਹੱਕ ਬਣਦਾ ਹੈ, ਜਿਹਦਾ ਹੱਕ ਮਾਰਿਆ ਨਹੀਂ ਜਾਂਦਾ ਤੇ ਸੱਚਾਈ ਦੇ ਪਹਿਰਾ ਪਹਿਲੇ ਦਿੰਦੇ, ਸੱਚਾਈ ਦੇ ਪਹਿਰਾ ਅੱਜ ਦੇ ਨਾਲ ਖੜੇ ਹੈ। ਤੇ ਪੰਜਾਬੀਆਂ ਵਾਸਤੇ, ਸਾਰੇ ਭੈਣ ਭਰਾਵਾਂ ਵਾਸਤੇ, ਪੰਜਾਬ ਵਾਸਤੇ ਖੁਸ਼ੀ ਦੀ ਗੱਲ ਹੈ।
ਕੀ ਕਹੋਗੇ, ਕਿਹੜੇ ਕੰਪੀਟੀਸ਼ਨਸ ਨੇ ਜਿਹੜੇ ਮੁੱਖ ਹੋਣੇ ਨੇ ਇਹਨਾਂ ਚਾਰ ਦਿਨਾਂ ਦੇ ਵਿੱਚ ਔਰ ਕਿੰਨੇ ਕੁ ਲੱਗਦਾ ਹੈਗਾ ਪਾਰਟਿਸਪੈਂਟਸ ਜਿਹੜੇ ਨੇ ਉਹ ਕਰ ਰਹੇ ਨੇ?
ਵੀਰ, ਅੱਜ ਜਿਵੇਂ ਅੱਜ ਦਾ ਦਿਨ ਆਪਾਂ ਗਿਣੀਏ, ਅੱਜ ਨੁਕਰਿਆਂ 'ਚ ਦੁੱਧ ਦੰਦ ਦੇ ਕੰਪੀਟੀਸ਼ਨਸ ਹੈ, ਫਿਰ ਵੱਡੇ ਬੱਚਿਆਂ ਦਾ, ਘੋੜੀਆਂ ਦਾ, ਫਿਰ ਨੁਕਰਿਆਂ ਤੋਂ ਬਾਅਦ ਮਾਰਵਾੜੀ ਸ਼ੁਰੂ ਹੋ ਜਾਣਾ, ਉਹਦੇ 'ਚ ਵੀ ਕੈਟਾਗਰੀਜ਼ ਬੱਚਿਆਂ ਦੀਆਂ, ਦੁੱਧ ਦੰਦ ਦੀਆਂ।
ਸਭ ਤੋਂ ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਔਰ ਦੂਸਰਾ ਮੈਂ ਧੰਨਵਾਦ ਇਹ ਕਰਦਾ ਵੀ ਇੱਥੇ ਮੁਕਤਸਰ ਦੀਆਂ ਦੋ ਨਾਮੀ ਫੈਮਲੀਆਂ ਜਿਹੜੇ ਕਿ ਘੋੜੇ ਖੁਦ ਵੀ ਰੱਖਦੇ ਆ, ਕੋਈ ਇਕੱਲੇ ਉਹ ਨਹੀਂ ਵੀ ਘੋੜੇ ਘੋੜੇ ਖੁਦ ਵੀ ਰੱਖਦੇ ਆ ਤੇ ਘੋੜਿਆਂ ਨੂੰ ਪ੍ਰਮੋਟ ਵੀ ਕਰ ਰਹੇ ਆ। ਸਰਬਰਿੰਦਰ ਸਿੰਘ ਜੀ ਸਿੱਧੂ ਸਾਹਿਬ, ਜੇ ਕੋਈ ਜਾਣ ਪਛਾਣ ਦੇ ਮੁਹਤਾਜ ਨਹੀਂ, ਇਹਨਾਂ ਦੇ ਸਰ ਬਾਬਾ ਜੀ ਸਰਦਾਰ ਕੇਹਰ ਸਿੰਘ, ਉਹਨਾਂ ਦਾ ਬੜਾ ਵੱਡਾ ਨਾਮ ਸੀ ਇੱਥੇ ਮੁਕਤਸਰ, ਕਿਸੇ ਨੂੰ ਪੁੱਛਣ ਦੀ ਲੋੜ ਨਹੀਂ। ਔਰ ਇੱਧਰ ਹੈਗੇ ਭਾਈ ਸਾਹਿਬ, ਇਹਨਾਂ ਦੇ ਭਾਈ ਸ਼ਮਿੰਦਰ ਸਿੰਘ ਜੀ, ਬਹੁਤ ਵੱਡਾ ਨਾਂ ਉਹਨਾਂ ਦਾ ਮੁਕਤਸਰ ਸਾਹਿਬ ਦੇ ਵਿੱਚ ਹੈਗਾ ਤੇ ਸਾਰੇ ਪੰਜਾਬ ਤੇ ਇੰਡੀਆ ਦੇ ਲੋਕ ਸਾਰੇ ਇਹਨਾਂ ਦੋਵਾਂ ਪਰਿਵਾਰਾਂ ਨੂੰ ਜਾਣਦੇ ਆ। ਸਾਡੀ ਸਭ ਤੋਂ ਵੱਡੀ ਖੁਸ਼ਕਿਸਮਤੀ ਆ ਵੀ ਇਹ ਘੋੜਿਆਂ ਦੇ ਵਿੱਚ ਮੂਹਰੇ ਲੱਗ ਕੇ ਅਸੀਂ ਸਾਰੇ ਇਕੱਠੇ ਇੱਕ ਟੀਮ ਬਣ ਕੇ ਕੰਮ ਕਰ ਰਹੇ ਹਾਂ। ਔਰ ਜਦੋਂ ਅੱਛੇ ਬੰਦਿਆਂ ਨਾਲ ਜਾਂ ਚੰਗੇ ਬੰਦਿਆਂ ਨਾਲ ਤੁਸੀਂ ਕੋਈ ਵੀ ਕੰਮ ਸ਼ੁਰੂ ਕਰੋਗੇ, ਉਹਦੇ ਨਤੀਜੇ ਹਮੇਸ਼ਾ ਅੱਛੇ ਆਉਂਦੇ ਆ, ਕਿਉਂਕਿ ਇੱਥੇ ਪਹਿਲਾਂ ਸਰਕਾਰੀ ਸ਼ੋਅ।
ਘੋੜਿਆਂ ਦੇ ਸ਼ੋਅ, ਘੋੜਿਆਂ ਦੇ ਕੰਪੀਟੀਸ਼ਨ ਸਾਰੇ ਹਿੰਦੁਸਤਾਨ 'ਚ ਹੁੰਦੇ ਆ। ਇਹ ਜਿਹੜਾ ਮੁਕਤਸਰ ਦਾ ਇਤਿਹਾਸਕ ਮੇਲਾ ਹੈ, ਜਿਹੜਾ ਚਾਲੀ ਮੁਕਤਿਆਂ ਦੀ ਧਰਤੀ ਇਹਦੇ ਨਾਲ ਜੁੜਿਆ ਹੋਇਆ, ਜਿਹੜਾ ਕੋਈ ਪੁਰਾਣਾ ਪਿਛਲੇ ਸੌ ਸਾਲ ਤੋਂ ਚੱਲਦਾ ਆ ਰਿਹਾ ਹੈ। ਇਸ ਵਾਰੀ ਕੁਛ ਅਨਿਸ਼ਚਿਤਤਾ ਬਣ ਗਈ ਸੀਗੀ ਵੀ ਇਹ ਘੋੜਿਆਂ ਦਾ ਸ਼ੋਅ ਲੱਗੂਗਾ ਕਿ ਨਹੀਂ ਲੱਗੂਗਾ, ਕਿਉਂਕਿ ਉਹਦੇ ਘੋੜਿਆਂ ਦੇ ਵਿੱਚ ਇੱਕ ਬਹੁਤ ਖਤਰਨਾਕ ਬਿਮਾਰੀ ਹੈ, ਜੇ ਉਹ ਆ ਜੇ ਤੇ ਉਹਦੇ 'ਚ ਘੋੜੇ ਦਾ ਇਲਾਜ ਨਹੀਂ ਹੋ ਸਕਦਾ। ਉਸ ਘੋੜੇ ਨੂੰ ਸਿਰਫ ਮਾਰਨਾ ਪੈਂਦਾ ਹੈ, ਖਤਮ ਕਰਨਾ ਪੈਂਦਾ ਤੇ ਉਹਨੂੰ ਕਿਸੇ ਪਾਸੇ ਖੁੱਲ੍ਹੀ ਜਗ੍ਹਾ ਤੇ ਲਿਜਾ ਕੇ, ਜਿੱਥੇ ਹੋਰ ਜਾਨਵਰਾਂ ਨੂੰ ਅਸਰ ਨਾ ਆਵੇ, ਤਾਂ ਉਹਨੂੰ ਨੱਪਿਆ ਜਾਂਦਾ ਹੈ। ਇਹ ਉਸ ਗੱਲ ਤੋਂ ਬਚਣ ਲਈ ਸਰਕਾਰ ਨੇ ਵੀ ਉਪਰਾਲਾ ਕੀਤਾ ਵੀ ਇਹ ਬਿਮਾਰੀ ਜੇ ਹੈਗੀ ਹੈ ਤਾਂ ਅਗਾਂਹ ਫੈਲੇ ਨਾ, ਤੇ ਉਹਦੇ ਮਤਲਬ ਸਰਕਾਰ ਨੇ ਕੰਟਰੋਲ ਕਰਨ ਲਈ ਸੈਂਪਲਿੰਗ ਸ਼ੁਰੂ ਕਰਤੀ ਵੀ ਜੇ ਕਿਤੇ ਕੋਈ ਚਾਂਸ ਬਣਦਾ ਕਿਸੇ ਜਾਨਵਰ ਨੂੰ ਕੋਈ ਹੈਗੀ ਹੈ ਇਹ ਪ੍ਰੋਬਲਮ, ਤਾਂ ਉਹਨੂੰ ਮਤਲਬ ਦੂਜੇ ਜਾਨਵਰਾਂ ਨੂੰ ਉਹ ਤੋਂ ਬਚਾਇਆ ਜਾ ਸਕੇ, ਪਰਹੇਜ਼ ਕੀਤਾ ਜਾ ਸਕੇ। ਇਹਦੇ ਕਰਕੇ ਸਾਰਾ ਇਹ ਪ੍ਰੋਸੈਸ ਨੂੰ ਲੰਬਾ ਪ੍ਰੋਸੈਸ ਸੀਗਾ, ਇਸ ਕਰਕੇ ਫੈਸਲਾ ਲੈਂਦਿਆਂ ਕੁਛ ਟਾਈਮ ਲੱਗ ਗਿਆ। ਤੇ।